ਪੂਰੀ ਕਨੈਕਟਰ ਸਾਈਡ ਤੇ ਮਾਰ ਲਓ ਨਿਗਾਹ। ਬਾਕੀ ਗੋਡੇ ਪਿੱਲਰ ਦੀ ਵੈਸੇ ਕੋਈ ਲੱਗੀ ਵੱਜੀ ਆਪਣੀ ਗੱਡੀ ਹੁੰਦੀ ਨਹੀਂ। ਕਿਸੇ ਵੀ ਜਗ੍ਹਾ ਤੇ ਤੁਸੀਂ ਲਿਆ ਸਕਦੇ ਹੋ, ਰਾਜਸਥਾਨ, ਪੰਜਾਬ, ਹਰਿਆਣਾ, ਹਿਮਾਚਲ, ਕਿਤੇ ਵੀ ਤੁਸੀਂ ਗੱਡੀ ਲਿਆ ਸਕਦੇ ਹੋ ਜਾਂ ਗੁਜਰਾਤ ਵੀ ਲਿਆ ਸਕਦੇ ਹੋ। ਅਸੀਂ ਤੁਹਾਨੂੰ ਐਨਓਸੀ ਪ੍ਰੋਵਾਈਡ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ ਭਰਾਵੋ, ਸਵਾਗਤ ਹੈ ਸਾਰੇ ਵੀਰਾਂ ਦਾ ਆਪਣੇ YouTube channel Dhuri car bazar ਤੇ ਅੱਜ ਇੱਕ ਵਾਰੀ ਫਿਰ। ਤੇ ਅੱਜ ਬਾਈ ਆਪਾਂ ਤੁਹਾਡੀ ਸੇਵਾ ਵਿੱਚ ਲੈ ਕੇ ਆ ਗਿਆ ਸਕਾਰਪੀਓ ਕਾਰ, ਬਹੁਤ ਸੋਹਣੀ ਕਾਰ, ਦੋ ਹਜ਼ਾਰ ਪੰਦਰਾਂ ਮਾਡਲ। ਉਸ ਤੋਂ ਪਹਿਲਾਂ ਬਾਈ ਪਤਾ ਕਰ ਲਓ note, Dhuri car bazar, opposite smart point and T V S agency, M K bypass road, ਸ਼ਹਿਰ ਧੂਰੀ। ਗੱਲ ਕਰਦੇ ਹਾਂ ਆਪਾਂ ਸਕਾਰਪੀਓ ਦੇ। ਜਿਹੜੇ ਕੋਈ ਵੀਰ ਮਹਿੰਦਰਾ ਦੀ ਸਕਾਰਪੀਓ ਵਧੀਆ ਗੱਡੀ ਲੈਣਾ ਚਾਹੁੰਦੇ ਨੇ ਤਾਂ ਆਪਣੇ ਕੋਲੇ ਪੰਦਰਾਂ ਮਾਡਲ, ਐਸ ਅੱਠ ਮਾਡਲ, ਸਿਰਫ ਇੱਕ ਪੀਸ ਪੇਂਟ ਆ, ਸੱਤਰ ਹਜ਼ਾਰ ਚੱਲੀ ਆ, ਬਿਲਕੁਲ ਨਵੀਂ ਵਰਗੀ ਕਾਰ ਆ। ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਗੱਡੀ ਦੇ ਖਾਸੀਅਤਾਂ ਅੱਗੇ ਵੀਡੀਓ ਵਿੱਚ। ਗੱਡੀ ਤੇ ਮਾਰ ਲਓ ਝਾਤੀ, ਸਕ੍ਰੈਚ ਕਿਸੇ ਪਾਸੇ ਵੀ ਹੈ ਨਹੀਂ ਗੱਡੀ ਦੇ। ਤੇ ਟਾਇਰਾਂ ਦੀ ਗੱਲ ਕਰਦੇ ਆ ਸਭ ਤੋਂ ਪਹਿਲਾਂ ਆਪਾਂ, ਟਾਇਰ ਤਕਰੀਬਨ ਹੈਗੇ ਨੇ ਪੰਜਾਹ ਤੋਂ ਸੱਠ ਪਰਸੈਂਟ ਚਾਰੇ ਓਵਰਹਾਲ। ਅਲਾਏ ਇਹਦੇ ਵਿੱਚ ਐਸ ਅੱਠ ਜਾਂਦੇ ਨਹੀਂ, ਪਰ ਅਲਾਏ ਇਹ ਐਸ ਦਸ ਵਾਲੇ ਲੱਗੇ ਹੋਏ ਨੇ ਗੱਡੀ ਦੇ ਵਿੱਚੋਂ। ਇੰਟੀਰੀਅਰ ਤੇ ਮਾਰ ਲਓ ਨਿਗਾਹ ਇੱਕ ਵਾਰੀ। ਪਹਿਲਾਂ ਤਾਂ ਮੀਟਰ ਤੇ ਮਰਾ ਦੋ ਨਿਗਾਹ ਜੀ, ਸੱਤਰ ਹਜ਼ਾਰ ਓਰੀਜਨਲ ਚੱਲੀ ਹੋਈ ਆ ਗੱਡੀ, ਮਾਰ ਲਓ ਜੀ ਨਿਗਾਹ। ਬਾਕੀ ਦੋ ਦੋ ਏਅਰ ਬੈਗ ਆਉਂਦੇ ਨੇ ਇਸ ਕਾਰ 'ਚ। ਬਾਕੀ ਮਿਊਜ਼ਿਕ ਸਿਸਟਮ ਵਗੈਰਾ ਇਹ ਕੰਪਨੀ ਦੇ ਆਉਂਦਾ। ਬਾਕੀ ਬੈਕ ਕੈਮਰਾ ਸਾਰਾ ਕੁਝ ਲੱਗਿਆ, ਏਸੀ ਉਸੀ ਗੱਡੀ ਦਾ ਪੂਰਾ ਚੱਲਦਾ। ਸਟੀਅਰਿੰਗ ਦੇਖੋ ਤੁਸੀਂ, ਸਟੀਅਰਿੰਗ ਵੀ ਬਿਲਕੁਲ ਫਰੈਸ਼ ਵਰਗਾ ਹੀ ਪਿਆ। ਡਰਾਈਵਰ ਸਾਈਡ ਤੋਂ ਪੂਰੀ ਸਾਈਡ ਤੇ ਨਿਗਾਹ ਮਾਰਾ ਦਿਓ ਜੀ, ਨਿਗਾਹ ਮਾਰ ਲਓ ਡਰਾਈਵਰ ਸਾਈਡ ਤੇ। ਪਿਛਲੇ ਟਾਇਰਾਂ ਦੀ ਗੱਲ ਕਰਦੇ ਹਾਂ, ਪਿਛਲੇ ਟਾਇਰ ਹੈਗੇ ਨੇ ਚਾਲੀ ਤੋਂ ਪੰਜਾਹ ਪਰਸੈਂਟ। ਜਿਹੜੇ ਕਿਸੇ ਵੀਰ ਨੇ ਕੋਈ ਲੋਨ ਕਰਾਉਣਾ ਤਾਂ ਲੋਨ ਦੀ ਸੁਵਿਧਾ ਵੀ ਆਪਣੇ ਕੋਲ ਹੈਗੀ ਆ। ਤਕਰੀਬਨ ਗੱਡੀ ਤੇ ਛੇ ਤੋਂ ਸਾਢੇ ਛੇ ਲੱਖ ਦਾ, ਜੇ ਤੁਹਾਡਾ ਸਿਬਲ ਓਕੇ ਆ ਤਾਂ ਛੇ ਤੋਂ ਸਾਢੇ ਛੇ ਲੱਖ ਦਾ ਲੋਨ ਇਸ ਗੱਡੀ ਤੇ ਹੋ ਜਾਊਗਾ। ਤੁਹਾਡਾ ਸਿਬਲ ਓਕੇ ਹੋਣਾ ਚਾਹੀਦਾ ਬਸ। ਡੱਗੀ ਡੁੱਗੀ ਤੇ ਮਾਰ ਲਓ ਨਿਗਾਹ, ਪੂਰੀ ਕਨੈਕਟਰ ਸਾਈਡ ਤੇ ਮਾਰ ਲਓ ਨਿਗਾਹ। ਸਕ੍ਰੈਚ ਕਿਸੇ ਪਾਸੇ ਹੈ ਨਹੀਂ, ਮਾੜਾ ਮੋਟਾ ਜਿਹੜਾ ਫੱਟਾ ਫੁੱਟਾ ਇੱਕ ਦੋ ਇਹ ਵੀ ਪੀਸ ਟਚਿੰਗ ਨੇ, ਪਰ ਇਹ ਪੀਸਾਂ ਵਿੱਚ ਨਹੀਂ ਆਉਂਦੇ। ਪੀਸ ਸਿਰਫ ਆਪਣਾ ਬੌਂਡ ਵਗੈਰਾ ਉਹ ਆਪਾਂ ਟਚਿੰਗ ਵਚਿੰਗ ਕਰਾਇਆ, ਬੱਚਿਆਂ ਨੇ ਸਕ੍ਰੈਚ ਪਾਏ ਸੀ। ਪਹਿਲਾਂ ਮੂਹਰੋਂ ਫਰੰਟ ਤੋਂ ਮਾਰ ਲਓ ਨਿਗਾਹ ਜੀ ਗੱਡੀ ਦੇ, ਕਨੈਕਟਰ ਸਾਈਡ ਤੋਂ, ਬੈਕ ਤੋਂ ਵੀ ਦਿਖਾ ਦਿਓ ਜੀ। ਡਬਲ ਬਲੋਅਰ ਆਂਦਾ ਗੱਡੀ ਵਿੱਚ, ਮਾਰ ਲਓ ਨਿਗਾਹ ਉਹਦੇ ਵੀ। ਇਸ ਮਾਡਲ ਵਿੱਚ ਡਬਲ ਬਲੋਅਰ ਆਂਦਾ। ਬਾਕੀ ਤੁਹਾਨੂੰ ਆਪਾਂ ਥੋੜੀ ਜੀ ਇੰਜਨ ਦੀ ਸਟਾਰਟ ਕਰਕੇ ਦਿਖਾ ਦਿੰਦੇ ਕਾਰ। ਲਓ ਜੀ, ਇੰਜਨ ਦੀ ਸਟਾਰਟ ਕਰਤੀ ਆ ਕਾਰ। ਆਪਾਂ ਤੁਹਾਨੂੰ ਪਹਿਲਾਂ ਤਾਂ ਗੋਡੇ ਗੁੱਡੇ ਦਿਖਾ ਦਈਏ ਕਾਰ। ਠੋਕਰ ਵਗੈਰਾ ਇਸ ਤੇ ਆਉਂਦੇ ਨੇ। ਬਾਕੀ ਗੋਡੇ ਪਿੱਲਰ ਦੀ ਵੈਸੇ ਕੋਈ ਲੱਗੀ ਵੱਜੀ ਆਪਣੀ ਗੱਡੀ ਹੁੰਦੀ ਨਹੀਂ।
ਕਰੈਕਟਰ ਸਾਈਡ ਤੋਂ ਹੀ ਮਰਾ ਦੋ ਨਿਗਾਹ। ਬੋਨਟ ਬੱਚਿਆਂ ਦੇ ਸਕ੍ਰੈਚ ਪਾਏ ਸੀ, ਬੋਨਟ ਦਾ ਗੱਡੀ ਦਾ ਟੱਚਿੰਗ ਮੈਚਿੰਗ ਹੋਇਆ ਹੋਇਆ। ਏਸੀ ਊਸੀ ਆਪਾਂ ਜਿਵੇਂ ਦੱਸਿਆ ਤੁਹਾਨੂੰ, ਏਸੀ ਊਸੀ ਵਰਕ ਕਰਦਾ। ਲੋਨ ਤੁਹਾਨੂੰ ਆਪਾਂ ਦੱਸ ਦਿੱਤਾ, ਲੋਨ ਤਕਰੀਬਨ ਤੁਹਾਡਾ ਛੇ ਤੋਂ ਸਾਢੇ ਛੇ ਲੱਖ ਦਾ ਹੋ ਜਾਣਾ, ਤੁਹਾਡਾ ਸਿਬਲ ਓਕੇ ਚਾਹੀਦਾ। ਇਲੈਕਟ੍ਰੋਨਿਕ ਸ਼ੀਸ਼ੇ ਆਉਂਦੇ ਨੇ, ਪਾਵਰ ਵਿੰਡੋ ਆ, ਪਾਵਰ ਸਟੀਅਰਿੰਗ ਆ। ਤੇ ਗੱਲ ਕਰਦੇ ਆ ਆਪਾਂ ਹੁਣ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆ ਜੀ ਸੱਤ ਲੱਖ ਪਚਾਸੀ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ। ਨੌ ਕਰਾਉਣ ਦਾ ਖਰਚਾ ਤੁਹਾਡਾ ਅਲੱਗ। ਕਿਸੇ ਵੀ ਜਗ੍ਹਾ ਤੇ ਤੁਸੀਂ ਲਿਆ ਸਕਦੇ ਹੋ, ਰਾਜਸਥਾਨ, ਪੰਜਾਬ, ਹਰਿਆਣਾ, ਹਿਮਾਚਲ, ਕਿਤੇ ਵੀ ਤੁਸੀਂ ਗੱਡੀ ਲਿਆ ਸਕਦੇ ਹੋ ਜਾਂ ਗੁਜਰਾਤ ਵੀ ਲਿਆ ਸਕਦੇ ਹੋ। ਅਸੀਂ ਤੁਹਾਨੂੰ ਐਨਓਸੀ ਪ੍ਰੋਵਾਈਡ ਕਰਾਵਾਂਗੇ। ਬਾਕੀ ਬਈ ਘੱਟ ਚੱਲੀਆਂ ਗੱਡੀਆਂ ਲਈ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਵੀਰੇ ਕਰ ਲਓ ਸ਼ੇਅਰ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।